4 ਤਰੀਕ ਨੂੰ ਜਿਹੜਾ ਆ ਉਹ ਜ਼ਿਲ੍ਹਾ ਜਲੰਧਰ ਜਿਹੜੀ ਆ ਦੀ ਬੰਦ ਦੀ ਕਾਲ ਜਿਹੜੀ ਆ ਸਮੁੱਚੇ ਸਮਾਜ ਨੇ, ਸਾਰੀ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਦਿੱਤੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸੰਤ ਸਮਾਜ ਨੂੰ ਵੀ, ਸਾਰਿਆਂ ਨੂੰ ਵੀ 2 ਦਿਨ ਦਾ ਸਮਾਂ ਦਿੱਤਾ। 4 ਤਰੀਕ ਨੂੰ ਆਪਾਂ ਸਾਰਿਆਂ ਨੇ ਆਪਣੇ ਆਪਣੇ ਏਰੀਏ ਦੇ ਵਿੱਚ ਜਿਹੜਾ ਆ 4 ਤਰੀਕ ਨੂੰ ਪੂਰਨ ਤੌਰ ਤੇ ਪੂਰਾ ਜ਼ਿਲ੍ਹਾ ਜਲੰਧਰ ਜਿਹੜਾ ਉਹ ਬੰਦ ਕਰਨਾ। ਸੋ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਜੈ ਗੁਰਦੇਵ, ਜੈ ਗੁਰਦੇਵ।
ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ। ਸੋ ਅੱਜ ਬੜਾ ਸਾਰੇ ਸਾਥੀ ਜਿਹੜੇ ਸਮੁੱਚੇ ਸਮਾਜ ਦੇ, ਹਰ ਜਥੇਬੰਦੀ, ਸਾਡੇ ਐਮਐਲਏ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਕੋਟਲੀ ਸਾਹਿਬ ਅਤੇ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਅੱਜ ਇੱਥੇ ਐਸਐਸਪੀ ਸਾਹਿਬ ਦਿਹਾਤੀ ਨੂੰ ਮਿਲੇ ਆ ਅਤੇ ਜੋ ਬੀਤੇ ਦਿਨ ਜਿਹੜੀ ਘਟਨਾ ਇੱਕ ਵਾਪਰੀ ਆ ਫਿਲੌਰ ਦੇ ਵਿੱਚ, ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਟੈਚੂ ਤੇ ਜਿਹੜੇ ਅਪਸ਼ਬਦ ਲਿਖੇ ਆ, ਗੁਰਬੰਤ ਪੰਨੂ ਨੇ ਜਿਹੜੀ ਆਪਣੀ ਜ਼ਿੰਮੇਵਾਰੀ ਲੈ ਕੇ ਕਿਹਾ ਆ ਵੀ ਅਸੀਂ ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ, ਇਸ ਰਾਖਸ਼ ਨੂੰ, ਬਾਬਾ ਸਾਹਿਬ ਅੰਬੇਦਕਰ ਨੂੰ ਰਾਖਸ਼ ਕਿਹਾ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਬਾਰ-ਬਾਰ ਭਗਤ ਕਹਿ ਕੇ ਜਿਹੜਾ ਸੰਬੋਧਨ ਕੀਤਾ। ਸੋ ਸਾਰੇ ਸਾਥੀ ਅੱਜ ਪਹੁੰਚੇ ਸੀ। ਸੋ ਐਸਐਸਪੀ ਸਾਹਿਬ ਨੂੰ 2 ਦਿਨ ਦਾ ਜਿਹੜਾ ਸਮਾਂ ਆ ਉਹ ਦਿੱਤਾ ਗਿਆ ਅਤੇ ਇਸ ਵਿੱਚ ਜਿਹੜੀਆਂ ਧਾਰਾਵਾਂ ਦਾ ਵਾਧਾ, ਕਿਉਂਕਿ 295 ਦਾ ਪਰਚਾ ਕੀਤਾ ਗਿਆ। ਸਾਰੇ ਸਾਥੀਆਂ ਨੇ ਕਿਹਾ ਵੀ ਇਸ ਦੇ ਉੱਪਰ ਐਸਸੀ ਐਕਟ ਅਤੇ ਐਨਐਸਏ ਦੀ ਧਾਰਾ ਜਿਹੜੀ ਲਾਈ ਜਾਵੇ ਅਤੇ 2 ਦਿਨ ਦੇ ਬਾਅਦ ਜਿਹੜਾ 4 ਤਰੀਕ ਨੂੰ ਜਿਹੜਾ ਆ ਉਹ ਜ਼ਿਲ੍ਹਾ ਜਲੰਧਰ ਜਿਹੜੀ ਆ ਦੀ ਬੰਦ ਦੀ ਕਾਲ ਜਿਹੜੀ ਆ ਸਮੁੱਚੇ ਸਮਾਜ ਨੇ, ਸਾਰੀ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਦਿੱਤੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸੰਤ ਸਮਾਜ ਨੂੰ ਵੀ, ਸਾਰਿਆਂ ਨੂੰ ਵੀ 2 ਦਿਨ ਦਾ ਸਮਾਂ ਦਿੱਤਾ। 4 ਤਰੀਕ ਨੂੰ ਆਪਾਂ ਸਾਰਿਆਂ ਨੇ ਆਪਣੇ ਆਪਣੇ ਏਰੀਏ ਦੇ ਵਿੱਚ ਜਿਹੜਾ ਆ 4 ਤਰੀਕ ਨੂੰ ਪੂਰਨ ਤੌਰ ਤੇ ਪੂਰਾ ਜ਼ਿਲ੍ਹਾ ਜਲੰਧਰ ਜਿਹੜਾ ਉਹ ਬੰਦ ਕਰਨਾ। ਸੋ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਜੈ ਗੁਰਦੇਵ, ਜੈ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਗੁਰਪਤਵੰਤ ਸਿੰਘ ਪੰਨੂ ਵੱਲੋਂ ਸਾਡੇ ਸਮਾਜ ਦੇ ਹਿਰਦਿਆਂ ਨੂੰ ਵਲੂੰਧਰਿਆ ਗਿਆ, ਜਿਸ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਰੂਪ ਤੇ ਖਾਲਿਸਤਾਨ ਦੇ ਨਾਅਰੇ ਲਿਖ ਕੇ ਜਾਂ ਅਪਸ਼ਬਦ ਲਿਖੇ ਗਏ, ਉਹਦੀ ਜਿੰਨੀ ਕਹਿ ਦਿਓ ਨਿੰਦਿਆ ਕਰਨੀ ਆ ਕਿ ਘੱਟ ਆ। ਪਰ ਜੇ ਉਹ ਵਾਕਈ ਹੀ ਪੇ ਦਾ ਪੁੱਤ ਆ, ਮਾਂ ਦਾ ਦੁੱਧ ਪੀਤਾ ਦਾ, ਕਹਿੰਦਾ ਖਾਲਿਸਤਾਨ ਬਣਾਉਣਾ ਨਾ, ਤੇ ਆ ਜਾਵੇ ਪੰਜਾਬ ਦੀ ਧਰਤੀ ਤੇ। ਅਸੀਂ ਚੈਲੰਜ ਕਰਦੇ ਆ, ਟਾਈਮ ਵੀ ਉਹਦਾ ਹੋਏਗਾ, ਜਗ੍ਹਾ ਵੀ ਉਹਦੀ ਹੋਵੇਗੀ, ਕਰੇ ਆਣ ਕੇ। ਕਿੱਥੇ ਕਹਿੰਦਾ ਕਿ 14 ਤਰੀਕ, 14 ਅਪ੍ਰੈਲ ਨੂੰ ਮੂਰਤੀਆਂ ਤੋੜਨੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ। ਮੈਂ ਕਹਿੰਦਾ ਅਸੀਂ ਚੈਲੰਜ ਕਰਦੇ ਆ, ਜਿੱਥੇ ਉਹ ਕਹੇਗਾ ਅਸੀਂ ਉੱਥੇ ਆ ਜਾਵਾਂਗੇ। ਪਰ ਪਿੱਠ ਪਿੱਛੇ ਵਾਰ ਕਰਨਾ ਜਾਂ ਜਿਹੜਾ ਰਾਤ ਨੂੰ ਜਾ ਕੇ ਲਿਖ ਦੇਣਾ, ਇਹ ਕੋਈ ਸੂਰਮਿਆਂ ਦੀ ਗੱਲ ਨਹੀਂ ਹੁੰਦੀ। ਖਾਲਿਸਤਾਨ ਇਹ ਨਹੀਂ ਹੈ ਕਿ ਦੂਸਰੇ ਸਮਾਜ ਨੂੰ ਥੱਲੇ ਦੱਬਣਾ। ਬੇਗਮਪੁਰੇ ਦੀ ਗੱਲ ਹੋਣੀ ਚਾਹੀਦੀ ਹੈ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਗੱਲ ਕੀਤੀ ਕਿ ਛੋਟ ਬੜੇ ਸਭ ਸਮ ਬਸੇ, ਵੀ ਸਾਰੇ ਹੀ ਰਲ ਮਿਲ ਕੇ ਰਹਿਣ। ਜੇ ਤੁਸੀਂ ਬਣਾਉਣਾ ਆਪਣਾ, ਜੇ ਕੋਈ ਖਾਲਿਸਤਾਨ ਬਣਾਉਣਾ ਚਾਹੁੰਦੇ ਆ ਤੇ ਸਭ ਨੂੰ ਬਰਾਬਰ ਰੱਖੋ। ਇਹ ਨਹੀਂ ਕਿ ਦੂਸਰਿਆਂ ਦੇ ਮਾੜੇ ਕਹੋ ਕਿ ਦੂਸਰਿਆਂ ਨੂੰ, ਆਪਣੇ ਆਪ ਨੂੰ ਚੰਗਾ ਕਹੋ। ਚੰਗੇ ਤਾਂ ਹੀ ਬਣਨਾ ਆ ਜੇ ਆਪ ਚੰਗੇ ਬਣੋਗੇ। ਦੂਸਰਾ ਬੰਦਾ ਕਹੇ ਕਿ ਹਾਂ ਬਈ, ਧਰਮ ਇਹ ਚੰਗਾ ਆ, ਅਸੀਂ ਇਹਨੂੰ ਅਡਾਪਟ ਕਰੀਏ। ਅੱਜ ਜੇ ਇਹਨਾਂ ਤੋਂ ਵੱਖਰੇ ਹੋਏ ਆ, ਵੱਖਰੇ ਹੋਣ ਦਾ ਕਾਰਨ ਕੀ ਹੈ? ਰਵਿਦਾਸੀਆ ਧਰਮ ਬਣਨ ਦਾ ਕਾਰਨ ਕੀ ਆ? ਇਹੀ ਕਾਰਨ ਆ ਕਿ ਜੋ ਇਦਾਂ ਦੇ ਵਿੱਚ ਬੈਠੇ ਆ, ਦਲਾਲ ਬੈਠੇ ਆ, ਜੋ ਸਰਕਾਰਾਂ ਦੇ ਕਹੇ ਹੋਏ ਤੇ ਚੱਲਦੇ ਆ, ਸਾਡੇ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਾਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਰੂਪਾਂ ਤੇ ਜਾਂ ਗੱਲਾਂ ਕਰਦੇ ਆ ਜਾਂ ਰਵਿਦਾਸੀਆ ਧਰਮ ਤੇ ਟਿੱਪਣੀਆਂ ਕਰਦੇ ਆ, ਉਹ ਉਹਨਾਂ ਦਾ ਕਾਰਨ ਹੀ ਹੈ ਕਿ ਰਵਿਦਾਸੀਆ ਧਰਮ ਬਣਿਆ ਹੈ। ਸੋ ਮੈਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਆ ਕਿ ਇਹੋ ਜਿਹੇ ਸ਼ਖਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜੋ ਸਾਡੇ ਸਮਾਜ ਦੇ ਹਿਰਦੇ ਵਲੂੰਧਰੇ ਗਏ ਆ, ਉਹਨਾਂ ਤੇ ਮਲ੍ਹਮ ਲੱਗ ਸਕੇ। ਜੈ ਗੁਰਦੇਵ, ਧੰਨ ਗੁਰਦੇਵ।
ਠੀਕ ਹੈ ਜੀ, ਠੀਕ ਹੈ।
ਜੈ ਭਾਰਤ। ਅੱਜ ਅਸੀਂ ਸਾਰੇ ਸਾਥੀ ਜਿਹੜਾ ਜਲੰਧਰ ਐਸਐਸਪੀ ਨੂੰ ਮਿਲੇ ਆ, ਜਿਹਦੇ ਵਿੱਚ ਜਿਹੜੀ ਪਿਛਲੇ ਦਿਨੀਂ ਇੱਕ ਘਟਨਾ ਜਿਹੜੀ ਫਿਲੌਰ ਦੇ ਵਿੱਚ ਹੋਈ ਆ, ਜਿੱਥੇ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੇ ਨਾਲ ਜਿਹੜੀ ਛੇੜਛਾੜ ਕੀਤੀ ਆ ਔਰ ਇੱਕ ਜਿਹੜਾ ਸ਼ਰਾਰਤੀ ਅਨਸਰ ਜਿਹੜਾ ਗੁਰਪਤਵੰਤ ਪੰਨੂ, ਜਿਹੜਾ ਵਿਦੇਸ਼ਾਂ ਦੇ ਵਿੱਚ ਬਹਿ ਕੇ ਪਹਿਲਾਂ ਵੀ ਇਦਾਂ ਦੀਆਂ ਹਰਕਤਾਂ ਜਿਹੜੀਆਂ ਕਰਦਾ ਰਹਿੰਦਾ, ਉਹਦੇ ਵੱਲੋਂ ਇਹਦੀ ਜ਼ਿੰਮੇਵਾਰੀ ਲਈ ਆ ਤੇ ਉਹਨੇ ਜਿੱਥੇ ਬਾਬਾ ਸਾਹਿਬ ਨੂੰ ਰਾਖਸ਼ ਕਿਹਾ, ਉੱਥੇ ਗੁਰੂ ਰਵਿਦਾਸ ਮਹਾਰਾਜ ਬਾਰੇ ਵੀ ਜਿਹੜਾ ਉਹਨੇ ਮਾੜੀ ਸ਼ਬਦਾਵਲੀ ਦੀ ਜਿਹੜੀ ਵਰਤੋਂ ਕੀਤੀ ਆ, ਉਹਦੀ ਅਸੀਂ ਨਿੰਦਿਆ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਔਰ ਅੱਜ ਜਲੰਧਰ ਐਸਐਸਪੀ ਨੂੰ ਮਿਲੇ ਆ, ਜਿਹਦੇ ਵਿੱਚ ਐਸਐਸਪੀ ਨੂੰ ਵੀ ਚੇਤਾਵਨੀ ਦਿੱਤੀ ਆ। ਔਰ ਦੁੱਖ ਦੀ ਗੱਲ ਹੈ ਕਿ ਅੱਜ ਐਡੀ ਵੱਡੀ ਘਟਨਾ ਹੋਈ ਹੋਵੇ ਜਲੰਧਰ ਦੇ ਵਿੱਚ ਤੇ ਜਲੰਧਰ ਦਾ ਐਸਐਸਪੀ ਚੁੱਪ ਕਰਕੇ ਅੰਦਰ ਕੁਰਸੀ ਤੇ ਬੈਠਾ ਹੋਵੇ, ਇਹ ਵੀ ਸਮਾਜ ਲਈ ਬੜੀ ਜਿਹੜੀ ਘਾਟੇ ਵਾਲੀ ਗੱਲ ਹੈ, ਸ਼ਰਮ ਵਾਲੀ ਗੱਲ ਹੈ। ਕਿਉਂਕਿ ਜਿਹੜਾ ਦੇਖਿਆ ਕਿ ਐਸਐਸਪੀ ਵੀ ਇਸ ਗੱਲ ਨੂੰ ਲੈ ਕੇ ਕੋਈ ਸੀਰੀਅਸ ਨਹੀਂ ਹੈਗਾ, ਕਿਉਂਕਿ ਐਡੀ ਵੱਡੀ ਘਟਨਾ ਹੋਵੇ ਤਾਂ ਐਸਐਸਪੀ ਦਫ਼ਤਰ ਹੀ ਨਾ ਵੜਦਾ ਆਪਣੇ, ਕਿਉਂਕਿ ਇਸ ਜਿਹੜਾ ਮਸਲੇ ਦਾ ਹੱਲ ਕਰਦਾ ਵੀ ਐਡੀ ਵੱਡੀ ਘਟਨਾ ਹੋ ਗਈ, ਇਹਦੇ ਨਾਲ ਮਾਹੌਲ ਖਰਾਬ ਨਾ ਹੋਵੇ, ਜਿਹਦੇ ਨਾਲ ਜਿਹੜੇ ਸਮੁੱਚੇ ਸਮਾਜ ਦੇ ਜਿਹੜੇ ਅੱਜ ਹਿਰਦੇ ਵੀ ਬਲੂੰਗੜੇ ਗਏ ਆ ਤੇ ਦੁੱਖ ਵੀ ਹੋਇਆ। ਸੋ ਇਸ ਕਰਕੇ ਜਲੰਧਰ ਜਿਹੜੀ ਪੁਲਿਸ ਨੂੰ 2 ਦਿਨ ਦਾ ਟਾਈਮ ਦਿੱਤਾ ਆ। ਜੇਕਰ 2 ਦਿਨਾਂ ਦੇ ਵਿੱਚ ਇਹ ਦੋਸ਼ੀ ਜਿਹੜੇ ਫੜ ਨਹੀਂ ਹੋਏ, ਇਹਨਾਂ ਤੇ ਜਿਹੜਾ ਵਾਧਾ ਜੁਰਮ ਨਹੀਂ ਹੋਇਆ, ਤੇ 2 ਦਿਨਾਂ ਬਾਅਦ ਫਿਰ ਜਿਹੜਾ ਪੰਜਾਬ ਜਲੰਧਰ ਬੰਦ ਕਰਾਂਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਨਿਰੰਤਰ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਜਿਹੜੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋ ਰਹੀਆਂ।
ਅਸੀਂ ਮੰਨਦੇ ਹਾਂ ਕਿ ਇਹਨਾਂ ਘਟਨਾਵਾਂ ਦੇ ਨਾਲ ਜਿਹੜੀ ਸਾਡੀ ਆਪਸੀ ਸਾਂਝ ਆ, ਜਿਹੜਾ ਸਿੱਖ ਧਰਮ ਦੇ ਨਾਲ ਔਰ ਸਾਡਾ ਆਪਸੀ ਸਮਾਜ ਦੇ ਨਾਲ ਜਿਹੜੀ ਸਾਡੀ ਸਾਂਝ ਆ, ਉਹਨੂੰ ਸ਼ਾਇਦ ਕੁਝ ਲੋਕ ਸੋਚ ਰਹੇ ਹੋਣ ਕਿ ਇਹ ਟੁੱਟ ਜਾਊਗੀ, ਲੇਕਿਨ ਅਸੀਂ ਮੰਨਦੇ ਹਾਂ ਔਰ ਅਸੀਂ ਪੂਰੇ ਪੂਰੇ ਪੜ੍ਹੇ ਲਿਖੇ ਲੋਕ ਆ ਵੀ ਇਹ ਜਿਹੜੀ ਪੰਨੂ ਜਾਂ ਇਹੋ ਜਿਹੀਆਂ ਏਜੰਸੀਆਂ ਦੀ ਜਿਹੜੀ ਚਾਲ ਹੈਗੀ ਆ, ਉਹ ਸਾਡੇ ਵਿੱਚ ਦੋ ਫਾੜ ਕਰਨ ਦੀ ਜਿਹੜੀ ਸਾਜ਼ਿਸ਼ ਹੈਗੀ ਆ। ਔਰ ਇਹਦਾ ਅਸੀਂ ਮਾਕੂਲ ਜਵਾਬ ਜਿਹੜਾ ਆ, ਉਹ ਅਸੀਂ ਜਥੇਬੰਦੀਆਂ ਦੀ ਅੱਜ ਵੀ ਮੀਟਿੰਗ ਹੋਈ ਆ ਔਰ 2 ਦਿਨ ਦਾ ਜਿਹੜਾ ਅਸੀਂ ਟਾਈਮ ਦਿੱਤਾ ਆ ਕਿ 2 ਦਿਨ ਦੇ ਵਿੱਚ ਉਹ ਜਿਹੜੇ ਮੁਲਜ਼ਮ ਆ, ਉਹਨਾਂ ਨੂੰ ਫੜਿਆ ਜਾਵੇ ਔਰ ਫੜਨ ਤੋਂ ਬਾਅਦ ਉਹਨਾਂ ਤੇ ਸੰਗੀਨ ਧਾਰਾਵਾਂ, ਕਿਉਂਕਿ ਜੇ ਮੰਨ ਲਓ ਉਹਨਾਂ ਦੀ ਇਹ ਮਨੋਕਾਮਨਾ ਜਿਹੜੀ ਉਹ ਇੱਛਾ ਹੈਗੀ ਉਹ ਪੂਰੀ ਹੋ ਜਾਵੇ ਔਰ ਪੰਜਾਬ ਵਿੱਚ ਦੰਗੇ ਭੜਕ ਜਾਣ, ਤੇ ਫਿਰ ਉਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਅਰਬਾਂ ਖਰਬਾਂ ਦੇ ਨੁਕਸਾਨ ਹੋਣੇ ਔਰ ਜਾਨੀ ਮਾਲੀ ਨੁਕਸਾਨ ਹੋਣੇ ਆ, ਉਹਦੀ ਜ਼ਿੰਮੇਵਾਰੀ ਵੀ ਉਸ ਕੰਜਰ ਇਨਸਾਨ ਤੇ ਹੀ ਆ। ਠੀਕ ਹੈ ਜੀ। ਤੋ ਇਸ ਕਰਕੇ ਸਾਡੀ ਇਹੀ ਮੰਗ ਵਾ ਵੀ ਅਸੀਂ ਹੁਣ ਸ਼ਾਂਤੀ ਨਾਲ ਖੜੇ ਆ, 2 ਦਿਨ ਬਾਅਦ ਸ਼ਾਂਤੀ ਕੈਂਸਲ ਹੋ ਜਾਣੀ ਆ। ਫਿਰ ਉਸ ਤੋਂ ਬਾਅਦ ਜਿਹੜੀ ਸਾਡੀ ਕਾਲ ਦਿੱਤੀ ਆ, ਉਹ ਪੰਜਾਬ ਬੰਦ ਦੀ ਕਾਲ ਹੋਏਗੀ। ਔਰ ਅਸੀਂ ਬਾਰ-ਬਾਰ ਔਰ ਅਸੀਂ ਜਲਦੀ ਬੜਾ ਵੱਡਾ ਵਿਰੋਧ ਪ੍ਰਦਰਸ਼ਨ ਜਿਹੜਾ ਹੈਗਾ, ਉਹ ਨਿਰੰਤਰ ਸਾਡਾ ਇਹਨਾਂ 2 ਦਿਨਾਂ ਦੇ ਵਿੱਚ ਵੀ ਸਾਡੀਆਂ ਮੀਟਿੰਗਾਂ ਔਰ ਪ੍ਰਦਰਸ਼ਨ ਚੱਲਦਾ ਰਹੇਗਾ। ਅਸੀਂ ਔਰ ਖੋਤੇ ਦੀ ਸਵਾਰੀ ਜਿਹੜੀ ਆ ਹੁਣ ਪੰਨੂ ਦੀ ਜਲਦੀ ਕਰਵਾਉਣ ਜਾ ਰਹੇ ਆ। ਉਹਨੂੰ ਬੰਨ੍ਹ ਕੇ ਖੋਤੇ ਦੇ ਪਿੱਛੇ ਸਾਰੇ ਚੌਂਕਾਂ 'ਚ ਘੁਮਾਇਆ ਜਾਊਗਾ ਔਰ ਉਹਦੀਆਂ ਕਲਿੱਪਾਂ ਜਿਹੜੀਆਂ ਅਮਰੀਕਾ ਦੀ ਧਰਤੀ ਤੱਕ ਭੇਜੀਆਂ ਜਾਣਗੀਆਂ, ਕਿਉਂਕਿ ਇਨਸਾਨ ਇੱਜ਼ਤ ਦਾ ਭੁੱਖਾ ਹੁੰਦਾ ਔਰ ਉੱਥੇ ਦੱਸਿਆ ਜਾਏਗਾ ਵੀ ਕਿੰਨੀ ਕੁ ਇੱਜ਼ਤ ਇਸ ਨੇ ਆਪਣੇ ਹੋਮ ਲੈਂਡ ਦੇ ਵਿੱਚ ਖੱਟੀ ਆ ਪੰਜਾਬ ਦੇ ਵਿੱਚ, ਤੇ ਇਹੋ ਜਿਹੇ ਕੰਮ ਇਹਨੇ ਅਮਰੀਕਾ ਦੀ ਧਰਤੀ ਤੇ ਵੀ ਕਰਨੇ ਆ। ਇਹਨੂੰ ਬਾਹਰ ਕੱਢਿਆ ਜਾਵੇ ਉੱਥੋਂ ਵੀ। ਔਰ ਅਸੀਂ ਇਹੀ ਮੰਗ ਵਾ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਸੰਘਰਸ਼ ਸਾਡਾ ਹੋਰ ਵੀ ਬਹੁਤ ਤਿੱਖਾ ਹੋਏਗਾ। ਧੰਨਵਾਦ।
ਜੋ ਕੱਲ ਬੜੀ ਮੰਦਭਾਗੀ ਘਟਨਾ ਹੋਈ ਹੈ ਫਿਲੌਰ ਦੇ ਪਿੰਡ ਨੰਗਲ ਦੇ ਵਿੱਚ, ਔਰ ਇਹ ਵਾਰ-ਵਾਰ ਸਾਡੇ ਸਮਾਜ ਦੇ ਜਿਹੜਾ ਆ, ਜਿਹੜੀ ਗਰਮੀ ਆ, ਉਹਨੂੰ ਵਾਰ-ਵਾਰ ਚੈੱਕ ਕੀਤਾ ਜਾ ਰਿਹਾ। ਕਦੀ ਅੰਮ੍ਰਿਤਸਰ ਦੀ ਧਰਤੀ ਤੇ, ਕਦੀ ਕਿਸੇ ਹੋਰ ਜ਼ਿਲ੍ਹੇ ਦੀ ਧਰਤੀ ਦੇ ਉੱਤੇ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਛੇੜਖਾਨੀ ਹੋ ਰਹੀ ਆ। ਔਰ ਇਹ ਜਾਣਬੁੱਝ ਕੇ, ਮੈਂ ਤਾਂ ਇਹ ਸਮਝਦਾ ਕਿ ਇਹ ਸੈਂਟਰ ਗਵਰਨਮੈਂਟ ਤੇ ਇਹ ਜਿਹੜੀਆਂ ਪੰਨੂ ਆ, ਇਹਨਾਂ ਦੇ ਵਿੱਚ ਕੋਈ ਸਾਂਠਗਾਂਠ ਆ ਔਰ ਇਹ ਏਜੰਸੀਆਂ ਕੰਮ ਕਰ ਰਹੀ, ਇਹ ਏਜੰਸੀਆਂ ਦੇ ਥਰੂ ਪੰਨੂ ਕੰਮ ਕਰ ਰਿਹਾ ਔਰ ਪੰਨੂ ਜਿਹੜਾ ਆ ਉਹ ਆਪਰੇਟ ਕਰ ਰਿਹਾ ਇੰਡੀਆ ਦੀ ਗਵਰਨਮੈਂਟ ਨੂੰ, ਤਾਂ ਕਿ ਜਿਹੜਾ ਇਸ ਪੰਜਾਬ ਦਾ ਜਿਹੜਾ ਮਾਹੌਲ ਆ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਰਾਬ ਕੀਤਾ ਜਾਵੇ। ਔਰ ਇਹ ਜਿਹੜਾ ਮਾਹੌਲ ਹੈ
ਫਿਲੌਰ ਪਿੰਡ ਨੰਗਲ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੇ ਜਿਹੜਾ ਆਪਣੇ ਗੁਰਗੇ ਭੇਜ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਤੇ ਕੁਝ ਸ਼ਬਦਾਵਲੀ ਲਿਖਾ ਕੇ ਔਰ ਉਹਨਾਂ ਦੀ ਸ਼ਾਨ ਦੇ ਖਿਲਾਫ ਵੀਡੀਓ ਪਾ ਕੇ ਜੋ ਸਮੁੱਚੇ ਦਲਿਤ ਸਮਾਜ ਦੀਆਂ ਔਰ ਸੰਵਿਧਾਨ ਨੂੰ ਮੰਨਣ ਵਾਲੇ ਲੋਕਾਂ ਦੇ ਹਿਰਦੇ ਜਿਹੜੇ ਆ, ਉਹਨਾਂ ਨੂੰ ਦੁੱਖ ਪਹੁੰਚਾਇਆ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅਪਮਾਨ ਕੀਤਾ।
ਜਿੱਥੇ ਮੈਂ ਉਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ, ਉੱਥੇ ਅਸੀਂ ਉੱਥੇ ਫਿਲੌਰ ਵਾਲਿਆਂ ਨੇ ਉੱਥੇ ਮੁਕੱਦਮਾ ਵੀ ਦਰਜ ਕਰਾਇਆ ਔਰ ਪ੍ਰਸ਼ਾਸਨ ਨੂੰ ਜਿਹੜਾ ਸਮਾਂ ਵੀ ਦਿੱਤਾ ਕਿ ਜੇ 2 ਦਿਨ ਦੇ ਵਿੱਚ ਤੁਸੀਂ ਜਿਹੜਾ ਆ ਉਹ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਨਹੀਂ ਕੀਤਾ ਔਰ ਉਹਨਾਂ ਦੇ ਲਈ ਸਖਤ ਸਜ਼ਾਵਾਂ ਦਾ ਪ੍ਰਬੰਧ ਨਾ ਕੀਤਾ, ਤਾਂ ਜਿਹੜਾ ਅਸੀਂ ਸਾਰੇ ਪੰਜਾਬ ਦੀਆਂ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਤੇ ਅੰਬੇਡਕਰਾਈਟ ਤੇ ਭਗਵਾਨ ਵਾਲਮੀਕ ਸੰਸਥਾਵਾਂ ਨੂੰ ਨਾਲ ਲੈ ਕੇ ਪੂਰੇ ਪੰਜਾਬ ਨੂੰ ਬੰਦ ਕਰਨ ਦਾ ਜਿਹੜਾ ਉਹ ਕੰਮ ਕਰਾਂਗੇ। ਇਹ ਬੜੀ ਨਿੰਦਣਯੋਗ ਘਟਨਾ ਹੈ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਔਰ ਭਾਰਤ ਰਤਨ ਦਾ ਖਿਤਾਬ ਜਿਨ੍ਹਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਦਿੱਤਾ ਗਿਆ, ਜਿਨ੍ਹਾਂ ਨੇ ਸਰਬੰਸ ਵਾਰਿਆ ਸਮੁੱਚੇ ਦੇਸ਼ ਦੇ ਲਈ ਔਰ ਪੂਰੀ ਮਾਨਵਤਾ ਦੇ ਭਲੇ ਦੇ ਲਈ ਉਹਨਾਂ ਨੇ ਕੰਮ ਕੀਤਾ। ਉਹਨਾਂ ਨੇ ਕਿਸੇ ਵੀ ਕਮਿਊਨਿਟੀ ਦੇ ਨਾਲ ਕੋਈ ਫਰਕ ਨਹੀਂ ਕੀਤਾ ਔਰ ਕੋਈ ਭੇਦਭਾਵ ਨਹੀਂ ਰੱਖਿਆ ਔਰ ਸਾਰਿਆਂ ਨੂੰ ਜਿਹੜਾ ਇਸ ਦੇਸ਼ ਦੇ ਅੰਦਰ ਜਿਹੜਾ ਸਮਤਾ ਸਮਾਨਤਾ ਦੇ